ਜੀ, ਕੀ ਹਾਲ ਨੇ ਤੁਹਾਡੇ? ਇਹਨੂੰ ਬੰਦ ਕਰ ਦੀ, ਵਿਸਲ ਮਾਰਦੀ, ਕੋਈ ਚੱਕਰ ਨਹੀਂ।
ਚੀਕ ਮਾਰੇਗਾ।
ਸੋ ਫਸਟ ਆਫ ਆਲ ਅੱਜ ਅਸੀਂ ਲੁਧਿਆਣੇ ਪਹੁੰਚੇ, ਲੁਧਿਆਣੇ ਜਿੱਥੇ ਕਿ ਬਾਈ ਹੁਣਾਂ ਦੇਖੋ ਕਿੰਨੀਆਂ ਵਧੀਆ ਵਧੀਆ ਚੀਜ਼ਾਂ ਜੀ। ਆ ਇੱਕ ਤਾਂ ਮਾਸਕ ਲੱਗਾ ਪਹਿਲਾਂ ਤਾਂ ਇਹਦਾ ਬਹੁਤ ਫਾਇਦਾ ਫਾਇਦਾ ਕੀ ਮੈਂ ਤੁਹਾਨੂੰ ਦੱਸ ਦਿੰਦਾ। ਫਾਇਦਾ ਇਹ ਇਹਦਾ ਇਹ ਆ ਕਿਉਂਕਿ ਹੁਣ ਧੁੰਦਾਂ ਪੈਣੀਆਂ, ਫੋਗ ਪੈਣੀਆਂ, ਲੇਕਿਨ ਜਿਹੜੇ ਬਾਈ ਹੁਣਾਂ ਨੇ ਬਾਈਕ ਚਲਾਉਣੀ ਆ, ਬਾਈਕ ਦੇ ਉੱਤੇ ਤੁਹਾਨੂੰ ਬਹੁਤ ਮੁਸ਼ਕਲ ਆਉਂਦੀ ਹੈ। ਨਾਈਟ ਵਿਜ਼ਨ ਬਹੁਤ ਸਟਰੋਂਗ ਹੈ ਇਹਦਾ। ਆਹ ਜਿਹੜੇ ਗਲਾਸਿਸ ਲੱਗੇ ਨੇ ਉੱਤੋਂ ਸੇਫਟੀ ਦੀ ਸੇਫਟੀ ਅਲੱਗ ਆ ਤੇ ਉਹਦੇ ਨਾਲ ਨਾਲ ਤੁਹਾਨੂੰ ਧੁੰਦ ਦੇ ਵਿੱਚ ਬਹੁਤ ਫਾਇਦਾ ਦੇਗਾ। ਆਹ ਦੇਖੋ ਇੱਥੇ ਫੋਮ ਲੱਗੀ ਹੋਈ ਹੈ ਪ੍ਰੋਪਰ। ਇਹੀ ਨਹੀਂ ਬਲਕਿ ਬਾਈ ਉਹਨਾਂ ਨੇ ਹੋਰ ਵੀ ਬਹੁਤ ਅਲੱਗ-ਅਲੱਗ ਚੀਜ਼ਾਂ ਰੱਖੀਆਂ ਹੋਈਆਂ। ਇੱਧਰ ਇੱਕ ਵਾਰੀ ਥੋਰਲੀ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਊਂਗਾ, ਤੁਹਾਡੇ ਬਹੁਤ ਕੰਮ ਆਉਣ ਵਾਲੀਆਂ ਵਾ। ਤੇ ਇਹੀ ਚੀਜ਼ਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਜਾਂ ਵੱਡੇ ਸ਼ੋਰੂਮ 'ਚ ਜਾਓਗੇ ਨਾ ਜਾਂ ਆਨਲਾਈਨ ਖਰੀਦੋਗੇ ਤਾਂ ਮੈਂ ਕਹਿੰਦਾ ਲੁੱਟ ਪਈ ਹੋਈ ਆ। ਬਾਈ ਹੁਣ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ, ਇਸ ਟਾਈਮ ਅਸੀਂ ਖੜੇ ਹਾਂ ਭਾਜੀ Babe Nanak di Hatti smart gadgets hub। ਆਪਣੇ ਕੋਲ ਇਲੈਕਟ੍ਰੋਨਿਕ ਸਮਾਰਟ ਗੈਜਟਸ ਪਏ ਹੋਏ ਨੇ, ਬਹੁਤ ਯੂਨੀਕ ਯੂਨੀਕ ਆਈਟਮਾਂ ਨੇ। ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਆਈਟਮ ਦਿਖਾਣਾ ਵਾ।
ਹੂੰ ਹੂੰ ਹੂੰ
ਸਾਡੇ ਕੋਲ ਆਹ ਦੇਖੋ, ਇੱਕ ਬਾਈਕ ਲੋਕ ਆਇਆ, ਇਹ ਬਾਈਕ ਦੇ ਹੈਂਡਲ ਦੇ ਉੱਤੇ ਲੱਗ ਜਾਂਦਾ ਜੀ।
ਇਹ ਵਾਲਾ?
ਹਾਂਜੀ, ਇਹ ਬਾਈਕ ਦੇ ਹੈਂਡਲ ਉੱਤੇ ਲੱਗ ਜਾਏਗਾ, ਉਸ ਤੋਂ ਬਾਅਦ ਇਹਨੂੰ ਲੋਕ ਕਰ ਦਾਂਗੇ। ਪੂਰੀ ਹੈਵੀ ਕੁਆਲਿਟੀ ਦੇ ਵਿੱਚ ਬਾਈਕ ਉੱਥੋਂ ਦੀ ਹਿੱਲੇਗੀ ਨਹੀਂ ਜੀ।
ਇਹ ਵਾਲਾ ਬਾਈਕ ਲੌਕ ਹੈ ਜੀ, ਚੈੱਕ ਕਰੋ। ਆਹ ਲੌਕ ਲੱਗ ਗਿਆ ਇੱਥੋਂ ਦੀ ਤੇ ਤੁਸੀਂ ਆਪਣੇ ਬਾਈਕ, ਕਿਉਂਕਿ ਨਾ ਭਾਈ ਅੱਜ ਕੱਲ ਜਿਹੋ ਜਿਹਾ ਮਾਹੌਲ ਬਣਿਆ ਹੋਇਆ ਭਾਈ ਡਰ ਕੇ ਰਿਹਾ ਕਰੋ, ਕਿਉਂਕਿ ਮੋਟਰਸਾਈਕਲ ਤੁਹਾਡੇ ਬਾਹਰ ਕਦੋਂ ਚੱਕੇ ਨੇ ਸਾਨੂੰ ਵੀ ਨਹੀਂ ਪਤਾ ਲੱਗਦਾ।
ਇਹਦੇ ਨਾਲ ਦੀ ਚਾਬੀ ਬਣੀ ਨਹੀਂ ਜੀ ਅੱਜ ਤੱਕ, ਕਿਤੋਂ ਨਹੀਂ ਚਾਬੀ ਮਿਲਣੀ ਇਹਦੇ ਬਾਈਕ ਦੀ ਲੋਕ ਦੀ।
ਅੱਛਾ, ਮਤਲਬ ਕਿ ਕੋਈ ਦਾ ਉਹ ਵੀ ਨਹੀਂ ਨਿਕਲਣਾ ਨਾ, ਮਤਲਬ ਕਿ ਇਹ ਜਿਹੜੀ ਇਹਨੂੰ ਲੱਗ ਗਈ ਉਹ ਇਹਨੂੰ ਲੱਗਣੀ ਆ।
ਹਾਂਜੀ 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 ਹਾਂਜੀ, ਇਹਨੂੰ ਹੀ ਲੱਗਣੀ ਹੈ, ਹੋਰ ਇਹਦੀ ਕੋਈ ਨਾਲ ਦੀ ਚਾਬੀ ਕੋਈ ਬਣਾ ਵੀ ਨਹੀਂ ਸਕਦਾ ਜੀ।
ਆ ਦੇਖ ਸਕਦੇ ਹੋ ਬਾਈ, ਕਿਉਂਕਿ ਤੁਹਾਨੂੰ ਅੱਜ ਲੈ ਕੇ ਆਏ ਜੀ Babe Nanak di Hatti ਤੇ ਲੁਧਿਆਣਾ ਪਹੁੰਚੇ ਆ Field Ganj. ਬਾਈ ਕਿਹੜਾ ਬਾਜ਼ਾਰ ਕਿਹੜਾ ਪੈਂਦਾ ਇਹ?
ਇਹ ਭਾਜੀ Field Ganj Kuchan no ਸੋਲਾਂ, ਦਰਸ਼ਨ ਹਲਵਾਈ ਚੌਂਕ, ਬਿਲਕੁਲ ਵਿਚਕਾਰ ਆਪਣੀ ਦੁਕਾਨ ਹੈ ਜੀ।
ਹੂੰ ਬਿਲਕੁਲ ਵਿੱਚ ਆਹ ਦੇਖੀ ਜੋ
ਹਾਂਜੀ, ਸਾਡੇ ਕੋਲ ਸਟਾਰਟਿੰਗ ਪ੍ਰਾਈਸ ਜਿਹੜੇ ਨੇ ਪੰਜ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ। ਜਿਵੇਂ ਹੁਣ ਆਹ ਦੇਖੋਗਾ, ਐਲਈਡੀ ਨਾਈਟ ਵਿਜ਼ਨ ਵਾਲਾ ਬਲਬ ਇਹ ਇਹ ਅਸੀਂ ਤੁਸੀਂ ਅਡਾਪਟਰ ਤੇ ਲਗਾਓਗੇ, ਕਲਰਫੁੱਲ ਵਾਲਾ ਵੀ ਮਿਲ ਜਾਏਗਾ, ਵਾਈਟ ਵਾਲਾ ਵੀ ਮਿਲ ਜਾਏਗਾ।
ਪੰਜ ਵਜੇ ਸ਼ੁਰੂ ਹੋ ਗਈ।
ਇਦਾਂ ਦੀ ਸਾਡੇ ਕੋਲ ਆਈਟਮਾਂ ਮਿਲਣਗੀਆਂ। ਟੱਚ ਵਾਲੇ ਲੈਂਪ ਨੇ ਜੀ, ਸਟੱਡੀ ਲੈਂਪ ਨੇ, ਤਿੰਨ ਲਾਈਟਾਂ ਛੱਡਦਾ, ਛੇ ਘੰਟੇ ਦਾ ਬੈਟਰੀ ਬੈਕਅਪ ਹੈ ਜੀ ਇਹ।
ਹੂੰ
ਢਾਈ ਸੌ ਰੁਪਏ ਤੋਂ ਛੇ ਘੰਟੇ ਦਾ ਬੈਟਰੀ ਬੈਕਅਪ ਹੈ, ਢਾਈ ਸੌ ਰੁਪਏ ਸਟਾਰਟਿੰਗ ਪ੍ਰਾਈਸ ਹੈ।
ਛੇ ਘੰਟੇ ਦਾ, ਕੀ ਬਾਤ ਹੈ, ਕਿਆ।
ਆਹ ਚੀਜ਼ ਹੈ ਜੀ ਬਹੁਤ ਹੀ ਅੱਛੀ, ਇਹ ਜਵੈਲਰੀ ਕਲੀਨਰ ਬਾਕਸ ਹੈ ਜੀ ਆਪਣੇ ਕੋਲ।
ਹਾਂ
ਇਹਦੇ ਵਿੱਚ ਅਸੀਂ ਪਾਣੀ ਪਾਣਾ ਹੈ, ਪਾਣੀ ਪਾ ਕੇ ਕੋਈ ਵੀ ਲਿਕੁਇਡ ਤੁਸੀਂ ਕੋਈ ਪਾ ਦੇਣਾ, ਉਹਦੇ ਬਾਅਦ ਆਪਣੀ ਕੋਈ ਵੀ ਜਵੈਲਰੀ ਗੋਲਡ ਦੀ ਹੈ, ਚਾਂਦੀ ਦੀ, ਉਹ ਉਸੇ ਟਾਈਮ ਹੈ ਲਿਸ਼ਕਾ ਦੇਗੀ ਪੂਰੀ।
ਹੂੰ ਹੂੰ ਕੀ ਬਾਤ ਹੈ।
ਆਹ ਦੇਖੋ, ਹੁਣ ਬਲਬ ਆ ਗਏ ਜੀ ਆਪਣੇ ਕੋਲ, ਮਿਊਜ਼ਿਕ ਥ੍ਰੀ ਬਲੂਟੁੱਥ ਵਾਲੇ ਸਪੀਕਰ ਨੇ, ਨਾਲ ਇਹਦੇ ਵਿੱਚ ਆਰ ਜੀ ਬੀ ਲਾਈਟ ਚੱਲਦੀ ਏ। ਸੇਮ ਆ ਵੱਡਾ ਫੈਨ ਬਲਬ ਮਿਲ ਜੇਗਾ ਜੀ, ਇਹਦੇ ਵਿੱਚ ਵੀ ਬਲੂਟੁੱਥ ਸਪੀਕਰ ਏ ਔਰ ਨਾਲ ਵਿੱਚ ਇਹਦੇ ਚ ਕਲਰਫੁੱਲ ਵਾਲੀ ਆ ਲਾਈਟਾਂ ਵੀ ਚੱਲਣਗੀਆਂ।
ਲਾਈਟਾਂ ਵੀ ਚੱਲਣਗੀਆਂ।
ਆ ਹੁਣ ਵੈਕਿਊਮ ਕਲੀਨਰ ਆ ਗਏ ਨੇ ਜੀ ਆਪਣੇ ਕੋਲ, ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਇਹ ਵਾਲੇ
ਹਾਂਜੀ, ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ ਜੀ।
ਸਾਢੇ ਤਿੰਨ ਸੌ ਤੁਹਾਨੂੰ ਵੈਕਿਊਮ ਕਲੀਨਰ ਆਹ ਥੋੜਾ ਵੱਡਾ ਆ ਗਿਆ ਹੈ।
ਆ ਭਾਜੀ ਗਾਰੰਟੀ ਦੇ ਵਿੱਚ ਏ ਔਰ ਵਿਦ ਬਲੋਰ ਵੀ ਹੈ, ਇਧਰੋਂ ਦੀ ਬਲੋਰ ਵੀ ਛੱਡੇਗਾ, ਇਧਰੋਂ ਦੀ ਅਸੀਂ ਕੋਈ ਵੀ ਵੈਕਿਊਮ ਸਫਾਈ ਕਰਨੀ ਉਹ ਵੀ ਛੱਡੇਗਾ।
ਹਾਂ, ਉਹ ਵੀ ਕਰੇਗਾ।
ਹਾਂਜੀ, ਕੋਰਡਲੈਸ ਬੈਟਰੀ ਦੇ ਨਾਲ ਹੈ ਔਰ ਛੇ ਮੰਥ ਦੀ ਵਾਰੰਟੀ ਹੈ ਜੀ ਇਹਦੀ।
ਛੇ ਮਹੀਨੇ ਦੀ ਵਾਰੰਟੀ ਤੁਹਾਨੂੰ ਨਾਲ ਮਿਲੇਗੀ ਜੀ। ਕੀ ਬਾਤ ਹੈ।
ਹੁਣ ਜਿਵੇਂ ਸਰਦੀਆਂ ਆ ਗਈਆਂ ਨੇ, ਆਹ ਦੇਖੋ ਆਪਣੇ ਕੋਲ ਗੀਜ਼ਰ ਆਇਆ ਜੀ, ਆ ਸੋਰੀ ਆਪਣੇ ਕੋਲ ਹੀਟਰ ਆਇਆ।
ਹੂੰ ਅੱਛਾ, ਹੀਟਰ।
ਹੀਟਰ ਜਿਹੜੇ ਨੇ ਨਾ, ਅੱਜ ਕੱਲ ਹੀਟਰ ਅਸੀਂ ਤਾਰਾਂ ਲਾਉਂਦੇ ਆ, ਤਾਰਾਂ ਸੜ ਜਾਂਦੀਆਂ ਨੇ ਜੀ।
ਹੂੰ ਹੂੰ
ਆਪਣੇ ਘਰ ਦੇ ਵਿੱਚ ਪਟਾਕੇ ਪੈ ਜਾਂਦੇ, ਇਹ ਸਿੱਧਾ ਪਲੱਗ ਦੇ ਵਿੱਚ ਲਗਾਉਣਾ ਹੈ, ਅੱਠ ਬਾਈ ਦਸ ਦੇ ਰੂਮ ਨੂੰ ਪੂਰਾ ਫੁੱਲ ਹੀਟ ਦੇਗਾ।
ਅੱਛਾ, ਮਤਲਬ ਕਿ ਉੱਥੇ ਲਾ ਦਈਏ ਆਪਾਂ ਤੇ ਰੂਮ ਹੀਟਰ।
ਹਾਂਜੀ। ਹਾਂਜੀ, ਇੱਥੋਂ ਦੀ ਉਹਨੇ ਬਲੋਰ ਮਾਰੀ ਜਾਣਾ, ਗਰਮ ਅੱਗ ਹਵਾ ਛੱਡਦਾ ਪੂਰੀ। ਇੱਥੋਂ ਟੈਂਪਰੇਚਰ ਤੁਸੀਂ ਕੰਟਰੋਲ ਵੀ ਕਰ ਸਕਦੇ ਹੋ।
ਕਹਿਣ ਦਾ ਭਾਵ ਕਿ ਤੁਹਾਡੇ ਜੇ ਘਰ ਦੇ ਵਿੱਚ ਬੱਚੇ ਵੀ, ਤੁਸੀਂ ਉਹ ਤੋਂ ਬਚਾਅ ਕਰਦੇ ਹੋ ਕਿ ਥੱਲੇ ਰੱਖਿਆ ਹੁੰਦਾ ਉਹ ਥੋੜਾ ਬੱਚਿਆਂ ਬੱਚਿਆਂ ਦਾ ਖਤਰਾ ਹੁੰਦਾ, ਸੋ ਤੁਸੀਂ ਸਿਰਫ ਇਹਨੂੰ ਇਦਾਂ ਲਾ ਰਹੇ ਹੋ ਤਾਂ ਤੁਹਾਡੇ ਕਮਰੇ ਨੂੰ ਹੀਟ ਰਹੇਗਾ, ਹੀਟਰ ਆ ਬੇਸਿਕਲੀ।
ਹਾਂਜੀ, ਖਤਰਾ ਹੁੰਦਾ ਹੈ। ਅੱਠ ਬਾਈ ਦਸ ਦੇ ਰੂਮ ਨੂੰ ਪੂਰਾ ਐਨ ਹੀਟਰ ਦੇਗਾ ਜੀ।
ਕਿਆ ਬਾਤ ਹੈ ਯਾਰ ਭਾਈ।
ਉਸ ਤੋਂ ਬਾਅਦ ਟੋਰਚਰ ਟੋਰਚ ਆਪਣੇ ਕੋਲ ਡੇਢ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ ਜੀ। ਆ ਜ਼ੂਮਿੰਗ ਵਾਲੀਆਂ ਟੋਰਚਾਂ ਨੇ ਜੀ, ਬਹੁਤ ਅੱਛੀਆਂ ਨੇ।
ਆਹ ਟੋਰਚ ਆ ਗਈ ਜੀ,
ਇੱਕ ਆਹ ਟੋਰਚ ਅਸੀਂ ਪਿੱਛੇ ਵੀ ਵੀਡੀਓ 'ਚ ਦਿਖਾਈ ਸੀ, ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ।
ਕਿਆ ਬਾਤ।
ਦੇਖੋ ਜੀ, ਸੇਫਟੀ ਵਾਸਤੇ ਇਹ ਚਾਰ ਸੌ ਚਾਲੀ ਵੋਲਟ ਦਾ ਝਟਕਾ ਮਾਰਦੀ ਹੈ ਜੀ, ਨਾਲ ਵਿੱਚ ਇਹਦੇ 'ਚ ਲਾਈਟ ਵੀ ਚੱਲਦੀ ਹੈ ਜੀ।
ਓਏ ਹੋਏ ਹੋਏ, ਇਹ ਭਾਜੀ ਕਿਵੇਂ ਕਿਵੇਂ ਦਿਖਾਇਓ ਇੱਕ ਵਾਰੀ।
ਇਹ ਭਾਜੀ ਇਹ ਪਿੱਛੇ ਬਟਨ ਦਿੱਤਾ ਹੋਇਆ ਜੀ ਔਨ ਆਫ ਦਾ, ਇੱਥੋਂ ਅਸੀਂ ਔਨ ਕਰਾਂਗੇ, ਇੱਥੋਂ ਬਟਨ ਦਬਾਣਾ, ਇਹ ਨਾਲ ਟੱਚ ਕਰਨੀ ਹੈ।
ਅੱਛਾ, ਹਾਂ,
ਕੋਈ ਵੀ ਜਿਵੇਂ ਰਾਤੀ ਚੋਰ, ਤੁਹਾਨੂੰ ਪਤਾ ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਆਪਣੀਆਂ ਭੈਣਾਂ, ਆਪਣੇ ਭਰਾ, ਕਿਸਾਨ ਭਰਾ ਸੇਫਟੀ ਵਾਸਤੇ ਯੂਜ਼ ਕਰ ਸਕਦੇ ਨੇ।
ਹੂੰ, ਬਿਲਕੁਲ। ਆਹ ਦੇਖਿਓ, ਤੁਹਾਨੂੰ ਦਿਖਾਉਂਗਾ। ਤੁਸੀਂ ਪਲੀਜ਼ ਜੇ ਕੋਈ ਰਾਤ ਬਰਾਤੇ ਆਉਂਦੇ ਜਾਂਦੇ, ਪਹਿਲੀ ਗੱਲ ਤਾਂ ਇਹਦਾ ਮਤਲਬ ਇਸਤੇਮਾਲ ਦੀ ਬਹੁਤ ਘੱਟ ਕਰਨਾ। ਤੇ ਇਹਨੂੰ ਕਿੱਥੇ ਚਲਾਉਣਾ ਬਾਈ?
ਇਹ ਪਿੱਛੋਂ ਬਟਨ ਔਨ ਕਰਕੇ ਸਰ, ਆਹ ਬਟਨ, ਹਾਂਜੀ, ਇਹ ਆਹ ਬਟਨ ਔਨ ਕੀਤਾ ਜੀ।
ਅੱਛਾ, ਬਟਨ ਔਨ ਕਰਨਾ ਪਹਿਲਾਂ। ਆਹ ਚੈੱਕ ਕਰੋ। ਓਹ, ਪਰ ਇਹ ਅੱਛੀ ਚੀਜ਼ ਆ। ਕਹਿਣ ਦਾ ਭਾਵ ਕਿ ਜੇਕਰ ਤੁਸੀਂ ਇਹਨੂੰ ਸਹੀ ਇਸਤੇਮਾਲ ਕਰਦੇ ਹੋ ਤਾਂ ਤੁਹਾਡੀ ਤੁਹਾਡੀ ਇਹ ਸੇਫਟੀ ਕਰ ਸਕਦੇ, ਬਹੁਤ ਵਧੀਆ ਜੀ। ਅੱਛਾ, ਹੁਣ ਇਧਰੋਂ ਅੱਗੇ ਆਏ ਨੇ ਆ, ਆ ਆ ਗਿਆ ਕਿਆ?
ਆਹ ਹੀਟਰ ਆਇਆ ਜੀ, ਨੈਕ ਹੀਟਰ ਆਇਆ ਜੀ।
ਅੱਛਾ, ਨੈਕ ਹੀਟਰ,
ਇਹ ਅਸੀਂ, ਹਾਂਜੀ, ਨੈਕ ਹੀਟਰ ਹੈ ਜੀ। ਇਹ ਅਸੀਂ ਇੱਥੋਂ ਦੀ ਔਨ ਕਰ ਲੈਣਾ ਬਟਨ ਦਬਾ ਕੇ।
ਇਹ ਗਲੇ ਤੇ ਪਾਣੇ ਨਾ।
ਹਾਂਜੀ, ਇਹ ਗਲੇ 'ਚ ਪਾ ਜਾਣਾ, ਜਿਨ੍ਹਾਂ ਨੂੰ ਜਿਵੇਂ ਖਾਂਸੀ, ਜ਼ੁਕਾਮ, ਛਾਤੀ ਬਲਗਮ ਵਗੈਰਾ ਰਹਿੰਦੀ ਏ। ਆਹ ਦੇਖੋ, ਆਹ ਲਾਈਟ ਚੱਲ ਪਈ।
ਹੂੰ ਹੂੰ ਇਹ ਸਟੀਮ ਮਿਲੇਗੀ ਕਹਿੰਦਾ ਭਾਵ।
ਹਾਂਜੀ, ਇਹ ਪੂਰੀ ਨਹੀਂ ਜੀ, ਪੂਰੀ ਹੀਟ ਦੇਗਾ ਜੀ, ਇੱਥੋਂ ਦੀ ਸਾਰੀ ਗਲੇ ਤੋਂ ਲੈ ਕੇ ਛਾਤੀ ਤੱਕ ਹੀਟ ਜਾਏਗੀ। ਇਹਨੂੰ ਦੋ ਤੋਂ ਤਿੰਨ ਮਿੰਟ ਲੱਗਣੇ ਨੇ ਗਰਮ ਹੋਣ ਨੂੰ, ਪੂਰਾ ਫੁੱਲ ਗਰਮ ਹੋ ਜਾਏਗਾ ਔਰ ਬਹੁਤ ਬੋਡੀ ਪੂਰੀ ਵਾਰਮਿੰਗ ਰਹੇਗੀ ਜੀ।
ਹਾਂ, ਹੂੰ ਹੂੰ
ਸਰਦੀ ਦੇ ਵਿੱਚ ਤੁਹਾਨੂੰ ਠੰਡ ਨਹੀਂ ਮਹਿਸੂਸ ਹੋਏਗੀ।
ਮਤਲਬ ਕਿ ਤੁਹਾਨੂੰ ਆਪਾਂ ਆਪਾਂ ਮਤਲਬ ਜਿਹੜੀ ਉਹ ਭਾਫ ਲੈਂਦੇ ਹੁੰਦੇ ਆ, ਉਹ ਲੈਣ ਦੀ ਲੋੜ ਨਹੀਂ ਤੁਹਾਨੂੰ, ਮਤਲਬ ਕਿ ਤੁਹਾਨੂੰ ਸੌਖਾ ਹੋ ਗਿਆ ਕੰਮ ਬਹੁਤ ਜ਼ਿਆਦਾ।
ਹਾਂਜੀ,
ਇਹ ਸਮਾਰਟ ਗੈਜਟ ਬਾਈ ਹੁਣਾਂ ਰੱਖੇ ਆ, ਗੁਰੂ ਨਾਨਕ ਦੀ ਹੱਟੀ ਲੁਧਿਆਣੇ ਪਹੁੰਚਿਆ। ਸਾਨੂੰ ਅਸੀਂ ਇਹਨਾਂ ਦੀ ਵੀਡੀਓਜ਼ ਬਹੁਤ ਦੇਖੀਆਂ ਜੀ, ਵੀਡੀਓਜ਼ ਵਾਇਰਲ ਹੋਈਆਂ, ਤੇ ਅੱਜ ਇਸ ਲਈ ਅੱਜ ਇਹਨਾਂ ਕੋਲ ਆਏ ਕਿ ਕਿਹੜੇ ਕਿਹੜੇ ਸਮਾਰਟ ਗੈਜਟ ਹੋਰ ਬਾਈ ਹੁਣ ਲੈ ਕੇ ਆਏ ਆ। ਆ ਤੁਹਾਨੂੰ ਹੋਰ ਦਿਖਾਉਂਦੇ ਬਾਈ।
ਆਹ ਦੇਖੋ ਸਰ, ਇੱਕ ਕਿਲੋਮੀਟਰ ਤੱਕ ਰੇਂਜ ਹੈ ਜੀ ਇਹਦੀ ਟੋਰਚ ਦੀ। ਆਹ ਜ਼ੂਮਿੰਗ ਇਨ ਹੋ ਗਿਆ, ਜ਼ੂਮਿੰਗ ਆਊਟ ਹੋ ਗਿਆ, ਇੱਕ ਕਿਲੋਮੀਟਰ ਤੱਕ ਰੇਂਜ ਹੈ।
ਓਹ,
ਧੁੰਦ ਪਹਾੜ ਟੋਰਚਾਂ ਨੇ ਜੀ ਇਹਦੀਆਂ, ਬੜੇ ਅੱਛੇ ਅੱਛੇ ਫੰਕਸ਼ਨ ਨੇ ਇਹਦੇ ਵਿੱਚ ਔਰ ਪੂਰੀ ਹੈਵੀ ਮੈਟਲ ਦੇ ਵਿੱਚ ਹੈ ਜੀ।
ਕੀ ਬਾਤ ਹੈ। ਹੂੰ
ਉਸ ਤੋਂ ਬਾਅਦ ਆਹ ਆਪਣੇ ਕੋਲ ਇੱਕ ਬਲੈਂਡਰ ਆਇਆ ਜੀ ਨਵਾਂ, ਬੜੀ ਸਸਤੀ ਰੇਂਜ ਵਿੱਚ, ਵਿਦ ਜੂਸਰ ਹੈ ਜੀ, ਵਿਦ ਜੂਸਰ ਹੈ।
ਵਿਦ ਜੂਸਰ,
ਇਹਦੇ ਵਿੱਚ ਅਸੀਂ ਤੁਸੀਂ ਬਜਰੀ ਪਾ ਦਿਓ, ਰੇਤਾ ਬਣਾ ਦੇਗਾ ਜੀ। ਐਨੇ ਤੇਜ਼ ਆ ਦੇ ਬਲੇਡ ਨੇ, ਸਟੇਨਲੈਸ ਸਟੀਲ ਦੇ ਵਿੱਚ।
ਕੀ ਬਾਤ, ਇੰਨੇ ਤੱਕੇ। ਹਾਂ,
ਹਾਂਜੀ, ਉੱਪਰ ਇਹਨੂੰ ਫਿੱਟ ਕਰ ਦੋਗਾ, ਫਿਰ ਥੱਲੇ ਮਸਾਲੇ ਪੀਸ ਲਓ, ਇਹਦੇ ਵਿੱਚ ਤੁਸੀਂ ਮੈਂਗੋ ਸ਼ੇਕ, ਬਨਾਨਾ ਸ਼ੇਕ, ਜੋ ਵੀ ਬਣਾਉਣਾ ਆਪਣੇ ਤੁਸੀਂ ਜੂਸ ਬਣਾਈ ਜਾਓ।
ਆ ਆ ਗਿਆ ਆਪਣਾ। ਇਹਦਾ ਇਹਦਾ ਰੇਟ ਦੱਸ ਦਿਓ ਯਾਰ ਬਾਈ ਇੱਕ ਵਾਰ ਯਾਰ।
ਇਹ ਭਾਜੀ ਅਸੀਂ ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ, ਸਾਢੇ ਸੱਤ ਸੌ ਰੁਪਏ 'ਚ with mixer plus grinder ਜੀ।
ਸਾਢੇ ਸੱਤ ਸੌ ਦੀ ਤੁਸੀਂ mixer plus grinder, with mixer plus grinder ਤੁਹਾਨੂੰ ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ ਮਿਲਣਾ। ਸੋ ਇਹੋ ਜਿਹੇ ਰੇਟ ਬਾਈ ਹੁਣੇ ਕਹਿੰਦੇ ਸਾਡੇ ਕੋਲ ਆਏ, ਤੁਹਾਨੂੰ ਕੋਈ ਸੱਚੀ ਉਹ ਗੱਲ ਹੈ ਬਾਈ, ਮਹਿੰਗੀ ਹੈ, ਮਹਿੰਗੀ ਹੈ।
ਪ੍ਰਾਈਸ ਦੀ ਸਾਡੀ ਗਾਰੰਟੀ ਰਹੇਗੀ ਜੀ, ਅਸੀਂ ਜੋ ਪ੍ਰਾਈਸ ਦੇਵਾਂਗੇ ਮਾਰਕੀਟ 'ਚ ਕਿਤੇ ਨਹੀਂ ਤੁਹਾਨੂੰ ਮਿਲਣਾ। ਗਰਮ ਪਾਣੀ ਕਰਨ ਵਾਲੀ ਵੇਖਿਓ, ਰਾੜ ਲੈ ਕੇ ਆਏ ਸਿਰਫ ਸੌ ਰੁਪਏ ਦੀ ਭਾਜੀ।
ਆ ਨਿੱਕੀ ਜੀ
ਆਹ ਨਿੱਕੀ ਜੀ ਰਾੜ ਸਿਰਫ ਸੌ ਰੁਪਏ ਦੀ, ਸਿਰਫ ਸੌ ਰੁਪਏ ਦੀ।
ਸਿਰਫ ਸੌ ਰੁਪਏ ਚ ਰੋਡ ਆ। ਗਰਮ ਪਾਣੀ ਬਾਈ, ਠੰਡ ਬਹੁਤ ਆ, ਜਿਹੜੇ ਨਹੀਂ ਨਹਾਉਂਦੇ ਆ ਉਹ ਵੀ ਨਹਾਉਣ ਸ਼ੁਰੂ ਕਰ ਦੇਣਗੇ ਸੌ ਰੁਪਏ ਦੀ ਰੋਡ ਲੈ ਕੇ। ਕੀ ਬਾਤ ਹੈ।
ਆਹ ਦੇਖੋ ਸਰ, ਇੱਕ ਆ ਚੁੱਲ੍ਹਾ ਆਇਆ ਪੋਰਟੇਬਲ। ਇੱਧਰ ਅਸੀਂ ਆ ਆਪਣਾ ਛੋਟਾ ਇੱਕ ਲੀਟਰ ਵਾਲਾ ਸਿਲੰਡਰ ਮਿਲੇਗਾ ਇਹਦੇ ਨਾਲ, ਉਹ ਫਿੱਟ ਕਰ ਦੇਣਾ।
ਓਹੋ ਹੋ,
ਫਿੱਟ ਕਰਕੇ ਉਸ ਤੋਂ ਬਾਅਦ ਇਹਨੇ ਆ ਪੂਰਾ ਖੁੱਲ ਜਾਣਾ, ਖੁੱਲ ਕੇ ਇਹਦੇ ਉੱਤੇ ਜਿੰਨਾ ਮਰਜ਼ੀ ਦਸ ਕਿਲੋ ਵਾਲਾ ਭਾਵੇਂ ਭਾਂਡਾ ਰੱਖ ਦਿਓ, ਔਰ ਨਾਲ ਵਿੱਚ ਲਾਈਟਰ ਵੀ ਦਿੱਤਾ। ਦੇਖੋ ਵਿੱਚ ਅੱਗ ਚੱਲ ਰਹੀ।
ਅੱਛਾ, ਕੀ ਬਾਤ ਹੈ।
ਇਹ ਜਿੱਥੇ ਮਰਜ਼ੀ ਇਹਨੂੰ ਚੁੱਕ ਕੇ ਲੈ ਜਾਓ। ਹਾਂ,
ਕਹਿਣ ਦਾ ਭਾਵ ਜਿਹੜੇ ਲੋਕ ਟਰੈਵਲ ਕਰਦੇ ਨੇ, ਸਪੈਸ਼ਲੀ ਸੋਲੋ ਟਰੈਵਲ ਸਾਡੇ ਬਹੁਤ ਨੇ, ਬਾਈਕਰ ਨੇ, ਤੁਸੀਂ ਆਹ ਇਹਨੂੰ ਐਵੇਂ ਫੋਲਡ ਕੀਤਾ, ਐਵੇਂ ਖੋਲ ਲਿਆ ਤੇ ਜਿੱਥੇ ਤੁਸੀਂ ਦੇਖਣਾ ਆਹ ਰੱਖਿਆ ਜੀ, ਨਾਲ ਇਹਦੇ ਤੁਹਾਨੂੰ ਸਿਲੰਡਰ ਮਿਲ ਜਾਣਾ। ਤੁਸੀਂ ਇਹਦੀ ਮਤਲਬ ਉਹ ਕਰ ਸਕਦੇ ਹੋ ਆਪਣਾ ਜਿਵੇਂ ਮਰਜ਼ੀ ਇਸਤੇਮਾਲ ਕਰੋ ਜੀ।
ਇੱਕ ਆ ਕੌਫੀ ਬੀਟਰ ਆਇਆ ਜੀ ਆਪਣੇ ਕੋਲ, ਨਵਾਂ ਕੌਫੀ ਬੀਟਰ ਆਇਆ ਸਰ, ਆ ਦੇਖੋ ਜੀ, ਬਹੁਤ ਹੀ ਤੇਜ਼ ਹੈ ਔਰ ਇਹਦੇ ਨਾਲ ਲੱਸੀ ਵੀ ਬਣਾ ਸਕਦੇ ਹੋ ਤੁਸੀਂ।
ਭਾਈ ਲੈਟ ਚੱਕ ਦਿਓ। ਓ ਹੋ ਹੋ ਹੋ
ਲੱਸੀ ਬਣਾਉਣੀ, ਸਪੀਡ ਘੱਟ ਵੱਧ ਕਰਨੀ ਹੈ, ਸਪੀਡ ਆਹ ਵੇਖੋ ਕੌਫੀ ਬਣਾਉਣ ਵਾਸਤੇ, ਔਰ ਅਗਰ ਲੱਸੀ ਬਣਾਉਣੀ ਹੈ ਆ ਪੂਰੀ ਫੁੱਲ ਸਪੀਡ ਆ ਜਾਏਗੀ ਜੀ।
ਹੂੰ ਓ ਹੋ ਹੋ।
ਔਰ ਇਹਦੇ ਨਾਲ ਤੁਹਾਨੂੰ ਦੋ ਪਲੱਸ ਆ ਦੋ ਵੇਰੀਐਂਟ ਮਿਲਣਗੇ। ਇੱਕ ਆ ਤੁਹਾਨੂੰ ਐਕਸਟਰਾ ਟੂਲ ਮਿਲੇਗਾ, ਇਹਦੇ ਨਾਲ ਅਸੀਂ ਲੱਸੀ ਬਣਾ ਸਕਦੇ ਹਾਂ, ਮੱਖਣ ਕੱਢ ਸਕਦੇ ਹਾਂ, ਜੋ ਮਰਜ਼ੀ ਕਰ ਸਕਦੇ ਹਾਂ ਜੀ।
ਇਹਦਾ ਇਹਦਾ ਬਾਈ ਪ੍ਰਾਈਸ ਕੀ ਹੈ ਛੋਟੇ ਗ੍ਰਾਈਂਡਰ ਦਾ?
ਇਹ ਸਿਰਫ ਭਾਜੀ ਸਾਢੇ ਤਿੰਨ ਸੌ ਰੁਪਏ ਦਾ, ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਸਾਢੇ ਤਿੰਨ ਸੌ ਤੁਹਾਨੂੰ ਇਹ ਗ੍ਰਾਈਂਡਰ।
ਹਾਂਜੀ, ਆ ਹੁਣ ਇੱਕ ਆਪਣੇ ਕੋਲ ਗਰਮ ਪਾਣੀ ਵਾਲਾ ਹੀਟਰ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ।
ਆਹ ਦੇ ਚੈੱਕ ਕਰੋ, ਕੀ ਬਾਤ ਹੈ। ਸਪੀਡ ਵੀ ਆਪਣੇ ਅਕੋਰਡਿੰਗ ਘਟਾ
ਐਟਮਾਂ ਇੰਨੀਆਂ ਕੁ ਪਈਆਂ ਨੇ ਜੀ ਆਪਣੇ ਕੋਲ, ਬਾਥਰੂਮ ਵੇਟ ਸਕੇਲ ਮਿਲ ਜਾਣਗੇ ਜੀ ਆਪਣੇ ਕੋਲ, ਟੋਰਚਾਂ ਦੀ ਸਾਰੀ ਰੇਂਜ ਮਿਲ ਜਾਏਗੀ ਆਪਣੇ ਕੋਲ, ਲੜੀਆਂ ਦੀ ਸਾਰੀ ਰੇਂਜ ਮਿਲ ਜਾਏਗੀ, ਬਲੂਟੁੱਥ ਸਪੀਕਰ, ਡਰੋਨ, ਸਾਰਾ ਕੁਝ ਮਿਲ ਜਾਏਗਾ।
ਤੁਸੀਂ ਇਹ ਵੀ ਲੈ ਸਕਦੇ ਹੋ।
ਤੁਸੀਂ ਆਣਾ ਕਿੱਥੇ ਵੇ? Babe Nanak di Hatti, smart gadgets hub, Field Ganj, Kucha no sixteen, Darshan ਹਲਵਾਈ ਚੌਂਕ ਦੇ ਵਿੱਚ ਆਪਣੀ ਦੁਕਾਨ ਹੈ ਜੀ। ਆਪਣਾ ਮੋਬਾਈਲ ਨੰਬਰ ਹੈਗਾ ਜੀ ਤਿਰਾਸੀ ਛੇ ਸੌ ਤਿੰਨ ਬਾਈ ਸੱਤ ਸੌ ਅਠੱਤੀ, ਨੜਿਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਇਹ ਤੁਸੀਂ ਨੰਬਰ ਉੱਤੇ ਫੋਨ ਕਰਕੇ ਆਪਣੇ ਜਿੰਨੇ ਆਨਲਾਈਨ ਮੰਗਵਾਉਣਾ, ਅਸੀਂ ਆਨਲਾਈਨ ਪ੍ਰੀਪੇਡ ਬੁਕਿੰਗ ਕਰਦੇ ਹਾਂ ਜੀ। ਤੁਹਾਡਾ ਆਰਡਰ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਤੁਹਾਡੇ ਘਰੇ ਹੀ ਬੈਠੇ ਤੁਹਾਨੂੰ ਮਿਲ ਜਾਏਗਾ। ਸਕਰੀਨਸ਼ਾਟ ਸਿਰਫ ਤੁਸੀਂ ਭੇਜਣਾ WhatsApp ਉੱਤੇ। ਜਿਨ੍ਹਾਂ ਨੇ ਗਰੁੱਪ 'ਚ ਐਡ ਹੋਣਾ, ਤਿਰਾਸੀ ਛੇ ਸੌ ਤਿੰਨ ਬਾਈ ਸੱਤ ਸੌ ਅਠੱਤੀ ਉੱਤੇ ਮੈਸੇਜ ਕਰ ਦਿਓ ਤੁਸੀਂ, ਤੁਹਾਨੂੰ ਗਰੁੱਪ ਵਿੱਚ ਐਡ ਕਰ ਦਾਂਗੇ। ਜਿੰਨੀਆਂ ਵੀ ਨਵੀਆਂ ਆਈਟਮਾਂ ਆਉਂਦੀਆਂ ਰਹਿੰਦੀਆਂ ਨੇ ਨਾ, ਅਸੀਂ ਨਾਲ ਦੀ ਨਾਲ ਬ੍ਰੋਡਕਾਸਟ ਕਰਦੇ ਰਹਿੰਦੇ ਹਾਂ ਜੀ। ਗਰਮ ਪਾਣੀ ਵਾਲਾ ਗੀਜ਼ਰ ਹੈ ਜੀ, ਗੀਜ਼ਰ ਹੈ, ਉੱਪਰ ਇਹਦੇ ਉੱਤੇ ਨਾ ਡਿਸਪਲੇ ਸ਼ੋ ਹੋਏਗੀ ਔਰ ਇੰਨਾ ਕੁ ਜ਼ਿਆਦਾ ਗਰਮ ਪਾਣੀ ਛੱਡਦਾ ਨਾ ਇਹਦਾ।
ਗੀਜ਼ਰ ਗੀਜ਼ਰ ਗੀਜ਼ਰ
ਇਹਦਾ ਅਸੀਂ ਰੇਟ ਬਿਲਕੁਲ ਘਟਾ ਦਿੱਤਾ, ਡਾਊਨ ਕਰ ਦਿੱਤਾ। ਅਸੀਂ ਪਹਿਲੇ ਖੁਦ ਵੀ ਗਿਆਰਾਂ ਸੌ ਪੰਜਾਹ ਰੁਪਏ ਦਾ ਸੇਲ ਕਰਦੇ ਰਹੇ ਹਾਂ, ਪਰ ਹੁਣ ਮੇਨ ਡਿਸਟ੍ਰੀਬਿਊਟਰ ਤੋਂ ਸਾਨੂੰ ਮਾਲ ਦੀ ਆਫਰ ਮਿਲੀ ਹੈ, ਇਹ ਅਸੀਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਏ ਦਾ।
ਹੂੰ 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 ਸਾਢੇ ਅੱਠ ਸੌ ਇੰਸਟੈਂਟ ਬਾਈ ਕਰ ਦਿੰਦਾ ਇਹ ਕਿ ਟਾਈਮ ਲੱਗੂ?
ਸਾਢੇ ਅੱਠ ਸੌ ਇਨਸਟੈਂਟ ਕਰੇਗਾ ਜੀ। ਨਾ ਭਾਜੀ, ਇਨਸਟੈਂਟ, ਸਿਰਫ ਪਲੱਗ ਫਿੱਟ ਕਰਨਾ ਹੈ।
ਆਪਾਂ ਸੋਚ ਲੱਗਾ ਤੇ ਟੂਟੀਆਂ ਜੋੜ ਦਿੱਤਾ ਤਾਂ ਇੱਥੋਂ ਐ ਘਮਾਇਆ ਸੀ
ਹਾਂਜੀ, ਆਹ ਦੇਖੋ ਉੱਪਰ ਆਪਸ਼ਨ ਦੱਸਿਆ, ਇੱਧਰ ਕੋਲਡ ਆ ਜਾਏਗਾ ਜੀ, ਇੱਧਰ ਹੀਟ ਆ ਜਾਏਗਾ।
ਇੱਧਰ ਹੋਲਡ। ਅਰੇ ਕੀ ਬਾਤ ਹੈ, ਮਤਲਬ ਕਿ ਇਨਸਟੈਂਟ ਆ। ਤੁਹਾਨੂੰ ਇਹ ਵੀ ਨਹੀਂ ਕਿ ਗੀਜ਼ਰ ਲਾ ਕੇ ਰੱਖ ਦਿਓ, ਕੋਈ ਚੱਕਰ ਨਹੀਂ ਆ। ਆਹ ਦੇਖੋ, ਸਿਰਫ ਸਾਢੇ ਅੱਠ ਸੌ ਬਾਈ।
ਸਾਢੇ ਅੱਠ ਸੌ ਰੁਪਏ ਦਾ ਭਾਜੀ, ਬਾਜ਼ਾਰ ਦਾ ਭਾਜੀ ਇਸ ਟਾਈਮ ਬਾਰਾਂ ਸੌ ਪੰਜਾਹ, ਤੇਰਾਂ ਸੌ ਪੰਜਾਹ ਸੇਲ ਹੋ ਰਿਹਾ ਜੀ।
ਬਾਜ਼ਾਰ ਦਾ ਰੇਟ ਕਿੰਨਾ ਇਹਦਾ? ਬਾਰਾਂ ਸੌ, ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ, ਪੰਜ ਸੌ ਤੁਹਾਨੂੰ ਇਹ ਹੋ ਜਾਣਾ ਕਿ ਤੁਹਾਡੇ ਪਹਿਲੀ ਗੱਲ ਗੀਜ਼ਰ ਦੇ ਖਰਚੇ ਬਚ ਗਏ, ਕਿ ਤੁਹਾਨੂੰ ਜਿਹੜਾ ਸੱਤ ਅੱਠ ਹਜ਼ਾਰ ਦਾ ਤੁਸੀਂ ਗੀਜ਼ਰ ਲੈਂਦੇ ਉਹ ਬਚ ਗਿਆ।
ਹਾਂਜੀ,
ਆਹ ਬਾਈ ਨਾਲ ਕੀ ਹੈ?
ਇਹ ਭਾਜੀ ਗੀਜ਼ਰ ਹੈ।
ਇਹ ਵੀ ਗੀਜ਼ਰ ਹੀ ਆ।
ਹਾਂਜੀ, ਇਹ ਪਲੰਬਰ ਬੁਲਾ ਕੇ ਫਿੱਟ ਕਰਾਉਣਾ ਪੈਂਦਾ ਜੀ। ਇਹ ਜਿਹੜਾ ਤੁਸੀਂ ਆਪ ਹੀ ਘਰੇ ਫਿੱਟ ਕਰ ਸਕਦੇ ਹੋ। ਪਿੱਛੇ ਇੱਕ ਕਿੱਲ ਲਾਣੀ, ਇਹਨੂੰ ਟੰਗ ਦੇਣਾ, ਨਾਲ ਇੱਕ ਪਾਪ ਲਗ ਪਾਈਪ ਲਗਾ ਕੇ ਦੂਸਰੀ ਟੂਟੀ ਨੂੰ ਲਾ ਦੇਣੀ ਹੈ, ਲਗਾ ਕੇ ਔਨ ਕਰਨਾ, ਪਿੱਛੋਂ ਤੁਸੀਂ ਤਾਰ ਔਨ ਕਰ ਦੇਣੀ ਹੈ।
ਆਹ ਦੂਜੀ ਟੂਟੀ ਲੱਗ ਗਈ ਹੈ।
ਇਹਦੇ ਚ ਵੀ ਇਨਸਟੈਂਟ ਗੀਜ਼ਰ ਆਏਗਾ ਔਰ ਇਹ ਬਾਰਾਂ ਸੌ ਪੰਜਾਹ ਰੁਪਏ ਦਾ, ਨਾਲ ਛੇ ਮੰਥ ਦੀ ਆਪਾਂ ਵਾਰੰਟੀ ਵੀ ਦਵਾਂਗੇ।
ਆਹ ਚੈੱਕ ਕਰੋ ਤੁਸੀਂ, ਆਹ ਇੱਕ ਪਾਈਪ ਇੱਥੇ ਲਾਉਣਾ ਜੀ, ਦੂਜਾ ਪਾਈਪ ਤੁਹਾਡਾ ਲੱਗ ਜਾਣਾ ਟੂਟੀ ਨੂੰ, ਟੂਟੀ ਲੱਗ ਗਿਆ ਆ, ਸੁੱਚ ਲਾਤਾ ਤੁਸੀਂ ਬਿਜਲੀ ਵਾਲਾ ਤੇ ਤੁਹਾਡਾ ਇਨਸਟੈਂਟ ਪਾਣੀ ਇੱਥੋਂ ਗਰਮ ਗਰਮ ਨਿਕਲੀ ਜਾਣਾ ਬਾਈ। ਨਹਾਵੋ, ਭਾਂਡੇ ਧੋਵੋ। ਮੈਂ ਚਾਹੂੰਗਾ ਬਾਈ ਆਪਣੇ ਤੁਸੀਂ ਘਰ ਦੀਆਂ ਭੈਣਾਂ ਵਾਸਤੇ, ਬੀਬੀਆਂ ਵਾਸਤੇ, ਮਾਵਾਂ ਵਾਸਤੇ ਇਹ ਚੀਜ਼ਾਂ ਜ਼ਰੂਰ ਲਓ ਕਿਚਨ ਲਈ ਸਪੈਸ਼ਲੀ, ਕਿਉਂਕਿ ਬਿਲਕੁਲ ਬਿਲਕੁਲ ਜੀ ਬਿਲਕੁਲ।
ਭਾਜੀ ਟੈਂਕੀਆਂ ਦੇ ਪਾਣੀ 'ਚ ਬਰਫ਼ ਜੰਮ ਜਾਂਦੀ ਹੈ ਜੀ, ਇਹ ਬਹੁਤ ਅੱਛੀ ਚੀਜ਼ ਹੈ ਜੀ।
ਆਹ ਦੇਖ ਸਕਦੇ ਹੋ ਗੀਜ਼ਰ ਤੁਹਾਨੂੰ ਦੋ ਟਾਈਪ ਦੇ ਮਿਲਣਗੇ ਜੀ, ਇੱਕ ਆਹ ਹੋ ਗਿਆ, ਇੱਕ ਛੋਟਾ ਟੂਟੀ ਵਾਲਾ। ਸੋ ਆਪਣੀਆਂ ਭੈਣਾਂ ਵਾਸਤੇ, ਆਪਣੀਆਂ ਮੰਮੀਆਂ ਵਾਸਤੇ ਆ ਜ਼ਰੂਰ ਚੱਕਿਓ ਜੀ, ਜਿਹੜੇ ਕਿ ਠੰਡ ਦੇ ਵਿੱਚ ਭਾਂਡੇ ਧੋਣੇ ਹੁੰਦੇ, ਰਾਤ ਨੂੰ ਭਾਂਡੇ ਧੋਣੇ ਰੋਟੀ ਤੋਂ ਬਾਅਦ ਬੜੇ ਔਖੇ ਹੁੰਦੇ ਆ। ਸੋ ਆਰਾਮ ਨਾਲ ਇੰਸਟੈਂਟ ਪਾਣੀ ਤੁਹਾਨੂੰ ਉੱਥੋਂ ਕਿਚਨ ਦੇ ਵਿੱਚ ਮਿਲ ਜਾਣਾ ਜੀ।
ਆ ਹੁਣ ਆਪਣੇ ਕੋਲ ਪੋਰਟੇਬਲ ਇੱਕ ਕੈਟਲ ਆਈ ਹੈ ਜੀ, ਸਿਲੀਕੋਨ ਦੀ ਕੈਟਲ ਹੈ। ਇਹਨੂੰ ਜਿੱਥੇ ਮਰਜ਼ੀ ਚੁੱਕ ਕੇ ਲੈ ਜਾਓ ਸਰ, ਪੰਜ ਸਕਿੰਟਾਂ ਦੇ ਵਿੱਚ ਪਾਣੀ ਉਬਾਲੇ ਮਾਰਨ ਲੱਗ ਜਾਏਗਾ ਜੀ।
ਅੱਛਾ, ਆਹ ਬਾਈ ਰਬੜ ਹੈ, ਇਹਦਾ ਕੋਈ ਸੀਨ ਹੁੰਦਾ ਨਹੀਂ?
ਬਸ ਸਾਰੇ ਇਹੀ ਸੋਚਦੇ ਨੇ ਜੀ ਸਰ ਇਹ ਪਿਘਲ ਤੇ ਨਹੀਂ ਜਾਏਗਾ। ਇਹ ਸਰ ਇੰਪੋਰਟਡ ਦੀ ਬਣੀ ਹੋਈ ਹੈ ਜੀ।
ਹਾਂ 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 ਹੂੰ ਹੂੰ
ਇਹਦੇ ਵਿੱਚ ਤੁਸੀਂ ਮੈਗੀ ਬਣਾ ਲਓ, ਪਾਣੀ ਉਬਾਲੋ, ਉਬਾਲ ਉਬਾਲ ਲਓ, ਭਾਵੇਂ ਚਾਹ ਬਣਾ ਲਓ, ਦੁੱਧ ਗਰਮ ਕਰ ਲਓ, ਜੋ ਮਰਜ਼ੀ ਕਰ ਲਓਗਾ।
ਹੂੰ
ਔਰ ਇਹ ਫੋਲਡਿੰਗ ਕੈਟਲ ਹੈ ਜੀ, ਆਹ ਫੋਲਡ ਹੋ ਗਈ ਜੀ।
ਦਿਖਾਇਓ, ਮੈਂ ਕਰਕੇ ਦੇਖਣਾ। ਕਿਆ ਬਾਤ, ਐਦਾਂ ਦੇਖੋ ਕੈਟਲਾਂ ਖੁੱਲ ਜਾਣੀ ਹੈ ਜੀ ਤੇ ਪੂਰੀ ਐ ਨੂੰ ਮਤਲਬ ਬਾਹਰਲੀ ਚੀਜ਼ ਆ। ਕਹਿੰਦੇ ਇੱਥੋਂ ਤੁਸੀਂ ਆਹ ਚਾਹ ਗਰਮ ਕਰ ਲਓ, ਕੌਫੀ ਬਣਾ ਲਓ, ਮੈਗੀ ਬਣਾ ਲਓ। ਇਹਨੂੰ ਐਵੇਂ ਫੋਲਡ ਕੀਤਾ, ਬੈਗ 'ਚ ਪਾਇਆ ਤੇ ਘਰੇ ਲੈ ਕੇ। ਕਿਆ ਬਾਤ ਹੈ, ਬੜੀ ਪੈਕਿੰਗ ਪੋਰਟੇਬਲ ਚੀਜ਼ਾਂ।
ਇਹਦੇ ਵਿੱਚ ਆਪਣੇ ਕੋਲ ਸਟੀਲ ਵਾਲਾ ਵੀ ਮਾਡਲ ਮਿਲ ਜਾਏਗਾ, ਜਿਹੜਾ ਅੱਜ ਕੱਲ ਮਾਰਕੀਟ ਦੇ ਵਿੱਚ ਸਾਢੇ ਛੇ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਵਿਕ ਰਿਹਾ।
ਵੱਡਾ ਚੱਲਦਾ। ਹੂੰ
ਇਹ ਅਸੀਂ ਸਾਢੇ ਚਾਰ ਸੌ ਰੁਪਏ ਦੀ ਦਵਾਂਗੇ ਆਪਣੀ ਬਾਬੇ ਨਾਨਕ ਦੀ ਹੱਟੀ ਤੇ ਜੀ।
ਇਹਦੀ ਇਹਦੀ ਵੀ ਤੁਸੀਂ ਘੱਟ ਕਰ ਦਿਓਗੇ ਹਨਾ?
ਹਾਂਜੀ,
ਮਤਲਬ ਕਿ ਰੇਟ ਤੁਹਾਨੂੰ ਬਾਜ਼ਾਰ ਤੋਂ ਬਹੁਤ ਘੱਟ ਮਿਲਣੇ ਜੀ। ਕਹਿ ਲਓ ਕਿ ਅੱਧੋ ਅੱਧ ਦਾ ਫਰਕ ਕਿਤੇ ਕਿਤੇ ਬਾਈ ਨੇ ਪਾਤਾ। ਬਾਬੇ ਨਾਨਕ ਦੀ ਹੱਟੀ ਲੁਧਿਆਣਾ ਪਹੁੰਚਿਆ, ਜਿੱਥੇ ਕਿ ਸਮਾਰਟ ਗੈਜਟ ਕਹਿੰਦੇ।
ਆ ਸਾਡੇ ਕੋਲ ਹੁਣ ਸਮਾ ਸਪਾਈ ਕੈਮਰਾ ਆਇਆ ਜੀ। ਅੱਜ ਕੱਲ ਜਿਵੇਂ ਲੋਕਾਂ ਨੂੰ ਨਹੀਂ ਪਤਾ ਹੈਗਾ ਆਪਣਾ ਘਰੇ ਕੀ ਲਾਣਾ ਕੀ ਨਹੀਂ ਲਾਣਾ, ਕੋਈ ਸਮਾਨ ਚੁੱਕ ਕੇ ਲੈ ਜਾਂਦਾ ਜੀ।
ਹੂੰ
ਇਹ ਸਪਾਈ ਕੈਮਰਾ ਆਇਆ, ਚਾਰਜੇਬਲ ਹੈ, ਵਿੱਚ ਮੈਮਰੀ ਕਾਰਡ ਫਿੱਟ ਹੁੰਦਾ ਔਰ ਮੈਗਨੇਟ ਨਾਲ ਲੱਗ ਜਾਂਦਾ, ਲੋਹਾ ਲੋਹੇ ਦੇ ਨਾਲ ਚਿਪਕ ਜਾਂਦਾ ਜੀ।
ਹੂੰ ਚਿਪਕਾ ਗੇਟ ਗੂਟ ਤੇ ਲਾਤਾ ਆਪਾਂ।
ਹਾਂਜੀ, ਔਰ ਨਾਈਟ ਵਿਜ਼ਨ ਵਾਲਾ ਕੈਮਰਾ ਹੈ ਜੀ। ਇਹਦੇ ਵਿੱਚ ਤੁਸੀਂ ਬੱਤੀ ਜੀ ਬੀ ਤੱਕ ਸਟੋਰੇਜ ਕਰ ਸਕਦੇ ਹੋ। ਇਹ ਸਪਾਈ ਕੈਮਰਾ ਹੈ ਜੀ, ਬੱਤੀ ਜੀ ਬੀ ਤੱਕ ਸਟੋਰੇਜ ਹੋਏਗੀ ਜੀ।
ਬੱਤੀ ਜੀਬੀ ਤੱਕ ਦੀ ਸਟੋਰੇਜ। ਪਿੱਛੇ ਆ ਮੈਗਨੇਟ ਲੱਗਾ, ਤੁਸੀਂ ਆਪਣੇ ਕੋਈ ਗੇਟ ਗੂਟ ਦੇ ਗੱਭੇ ਆ ਜਿਵੇਂ ਮਰਜ਼ੀ ਇਦਾਂ ਕਰਕੇ ਲਾ ਦਿੱਤਾ ਤੇ ਤੁਹਾਡੀ ਰਿਕਾਰਡਿੰਗ ਨਾਈਟ ਵਿਜ਼ਨ ਆ ਉਹ ਵੀ, ਮਤਲਬ ਕਿ ਰਾਤ ਨੂੰ ਵੀ ਤੁਸੀਂ ਹਨੇਰੇ ਵਿੱਚ ਇਹ ਕੈਮਰਾ ਰਿਕਾਰਡ, ਬੱਤੀ ਜੀਬੀ ਮੈਮਰੀ ਇਹਦੀ ਹੋ ਰਹੀ। ਕਿਆ ਵਾ।
ਇਹ ਸਿਰਫ ਤੁਹਾਡੇ ਚੈਨਲ ਉੱਤੇ ਅਸੀਂ ਵੀਡੀਓ ਪਾ ਰਹੇ ਹਾਂ। ਤੁਹਾਡੇ ਜਿਹੜਾ ਤੁਹਾਡੇ ਚੈਨਲ ਦੀ ਵੀਡੀਓ ਆ ਕੇ ਵਿਖਾਏਗਾ, ਉਹਨੂੰ ਅਸੀਂ ਇਹ ਬਿਲਕੁਲ ਡਿਸਕਾਊਂਟ ਦੇ ਵਿੱਚ ਦੇਣ ਜਾ ਰਹੇ ਹਾਂ, ਸਿਰਫ ਔਰ ਸਿਰਫ ਤਿੰਨ ਸੌ ਨੱਬੇ ਰੁਪਏ ਦਾ ਕੈਮਰਾ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿਹੜਾ ਸ਼ੇਅਰ ਕਰਕੇ ਬਾਈ ਹੁਣਾਂ ਕੋਲ ਪਹੁੰਚਦਾ, ਤੁਹਾਨੂੰ ਇਹਦਾ ਰੇਟ ਬਾਜ਼ਾਰ ਨਾਲੋਂ ਤਾਂ ਅੱਧੋ ਅੱਧ ਦਾ ਫਰਕ ਪੈ ਜਾਣਾ। ਸਿਰਫ ਸਾਢੇ ਕਿੰਨੇ ਦਾ ਬਾਈ? ਤਿੰਨ ਸੌ ਤਿੰਨ ਸੌ ਨੱਬੇ ਰੁਪਏ ਤੁਹਾਨੂੰ ਇਹ ਸਪਾਈ ਕੈਮਰਾ ਲੱਗੂਗਾ, ਜਿਹੜਾ ਤੁਸੀਂ ਘਰ ਦੇ ਵਿੱਚ ਆਪਣੇ ਲਗਾ ਸਕਦੇ ਹੋ।
ਤਿੰਨ ਸੌ ਨੱਬੇ ਰੁਪਏ ਦਾ ਜੀ। ਆ ਸੀ ਪੀ ਪਲੱਸ ਦੇ ਕੈਮਰੇ ਮਿਲ ਜਾਣਗੇ ਜੀ ਗਾਰੰਟੀ ਦੇ ਵਿੱਚ, ਅਠਾਰਾਂ ਸੌ ਪੰਜਾਹ ਰੁਪਏ ਦਾ।
ਹੂੰ
ਅਲੈਕਸਾ ਵਰਕਿੰਗ ਇਹਦੇ ਵਿੱਚ ਔਰ ਸਾਰੇ ਵਰਕਿੰਗ ਐਪ ਵਰਕਿੰਗ ਨੇ ਇਹਦੇ ਚ।
ਠੀਕ ਹੈ,
ਇਹਦੀ ਐਨੀ ਐਚ ਡੀ ਕੁਆਲਿਟੀ ਹੈ ਜੀ। ਇਹਦੇ ਚ ਛੇ ਮੈਗਾਪਿਕਸਲ ਕੈਮਰਾ ਹੈ ਜੀ, ਛੇ ਮੈਗਾਪਿਕਸਲ ਕੈਮਰਾ ਹੈ ਜੀ।
ਛੇ ਮੈਗਾਪਿਕਸਲ ਇਹਦਾ ਕੈਮਰਾ ਹੋ ਗਿਆ।
ਉਸ ਤੋਂ ਬਾਅਦ ਤੁਹਾਨੂੰ ਆ ਡਰੋਨ ਦਿਖਾਉਂਦੇ ਆ ਭਾਜੀ, ਬ੍ਰਸ਼ਲੈਸ ਮੋਟਰ ਦੇ ਵਿੱਚ ਆਇਆ ਡਰੋਨ। ਆਪਣੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਿਕਦੇ ਆ ਜੀ। ਇਹ ਡਰੋਨ ਬ੍ਰਸ਼ਲੈਸ ਮੋਟਰ ਦੇ ਵਿੱਚ ਆ ਦੇਖੋ ਜੀ, ਇਹ ਆ ਸ਼ੁਰੂ ਹੋ ਗਿਆ ਜੀ।
ਹੂੰ
ਔਰ
ਇਹ ਡਰੋਨ ਇਹ ਮਤਲਬ ਆਪਾਂ ਯੂਜ਼ ਬੱਚੇ ਬੱਚਿਆਂ ਤੇ ਕਿ ਵੀਡੀਓ ਵੀਡੀਓ ਬਣਦੀ ਪ੍ਰੋਪਰ ਵਧੀਆ ਵਧੀਆ ਬਣਦੀ ਕੁਆਲਿਟੀ ਹੈ।
ਭਾਜੀ ਇਹ ਵੀਡੀਓ ਬਣਦੀ ਜੀ, ਵੀਡੀਓ ਬਣਦੀ ਪੂਰੀ ਫੁੱਲ ਐਚ ਡੀ ਕੁਆਲਿਟੀ ਜੀ। ਡਬਲ ਕੈਮਰਾ ਲੱਗਿਆ ਹੋਇਆ ਜੀ ਨੀਚੇ, ਡਬਲ ਕੈਮਰਾ ਲੱਗਿਆ ਹੋਇਆ ਇਹਦੇ, ਇੱਕ ਨੀਚੇ ਕੈਮਰਾ ਲੱਗਿਆ ਹੋਇਆ ਜੀ।
ਅੱਛਾ, ਆਹ ਦਿਖਾਈ, ਆਹ ਦੇਖਿਓ, ਆਹ ਕੈਮਰਾ ਲੱਗਿਆ ਹੋਇਆ। ਅੱਛਾ, ਆਹ ਲੱਗਿਆ ਥੱਲੇ ਡਾਊਨ ਵਾਲਾ
ਹਾਂਜੀ, ਔਰ ਇਹ ਬ੍ਰਸ਼ਲੈਸ ਮੋਟਰ ਦੇ ਵਿੱਚ ਹੈ ਜੀ। ਛੱਡ ਦੋ, ਛੱਡ ਦੋ ਜੀ।
ਕਰਦਾ ਹੀ ਆ। ਉਹ ਦੇਖ, ਕਿਆ ਬਾਤ,
ਇਹ E ninety-nine Pro, ਆਪਣੇ ਕੋਲ E eighty-eight Pro Max, ਸਾਰੇ ਡਰੋਨ ਮਿਲ ਜਾਣਗੇ।
ਹੂੰ
ਔਰ ਇਹ ਡਰੋਨ ਅਸੀਂ ਦਵਾਂਗੇ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ।
ਪੰਦਰਾਂ ਪੰਦਰਾਂ ਸੌ ਦੇ ਡਰੋਨ ਵੇਚੀ ਜਾਂਦੇ ਹੋ ਭਾਈ, ਮੈਂ ਕਹਿੰਦਾ ਲੁੱਟ ਪੈਣੀ ਲੋਕਾਂ ਨੇ ਆ ਤੁਹਾਨੂੰ ਕਹਿਣਾ ਕਿ ਭਾਈ ਡਰੋਨ ਪੰਦਰਾਂ ਪੰਦਰਾਂ ਸੌ ਡਰੋਨ ਦੇਈ ਜਾਂਦੇ ਤੁਸੀਂ।
ਪੰਦਰਾਂ ਸੌ ਪੰਜਾਹ ਰੁਪਏ ਦੀ ਸਟਾਰਟਿੰਗ ਰੇਂਜ ਹੈ ਜੀ ਆਪਣੇ ਕੋਲ ਭਾਜੀ। ਹਾਂਜੀ, ਪੰਦਰਾਂ ਸੌ ਪੰਜਾਹ ਰੁਪਏ ਆਪਣੇ ਕੋਲ ਸਟਾਰਟਿੰਗ ਪ੍ਰਾਈਸ ਮਿਲੇਗਾ ਜੀ ਡਰੋਨਾਂ ਦੀ।
ਆਹ ਚੈੱਕ ਕਰੋ। ਹਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡੇ? ਇਹਨੂੰ ਬੰਦ ਕਰਦੀ, ਵਿਸਲ ਮਾਰਦੀ, ਕੋਈ ਚੱਕਰ ਨਹੀਂ।
ਠੀਕ ਮਾਰੇ ਜੀ।
ਸੋ ਫਸਟ ਆਫ ਆਲ ਅੱਜ ਅਸੀਂ ਲੁਧਿਆਣੇ ਪਹੁੰਚੇ, ਲੁਧਿਆਣੇ ਜਿੱਥੇ ਕਿ ਬਾਈ ਹੁਣਾਂ ਦੇਖੋ ਕਿੰਨੀਆਂ ਵਧੀਆ ਵਧੀਆ ਚੀਜ਼ਾਂ ਜੀ। ਆ ਇੱਕ ਤਾਂ ਮਾਸਕ ਲੱਗਾ ਪਹਿਲਾਂ ਤਾਂ ਇਹਦਾ ਬਹੁਤ ਫਾਇਦਾ ਫਾਇਦਾ ਕੀ ਮੈਂ ਤੁਹਾਨੂੰ ਦੱਸ ਦਿੰਦਾ। ਫਾਇਦਾ ਇਹ ਇਹਦਾ ਇਹ ਆ ਕਿਉਂਕਿ ਹੁਣ ਧੁੰਦਾਂ ਪੈਣੀਆਂ, ਫੋਗ ਪੈਣੀਆਂ, ਲੇਕਿਨ ਜਿਹੜੇ ਬਾਈ ਹੁਣਾਂ ਨੇ ਬਾਈਕ ਚਲਾਉਣੀ ਆ, ਬਾਈਕ ਦੇ ਉੱਤੇ ਤੁਹਾਨੂੰ ਬਹੁਤ ਮੁਸ਼ਕਲ ਆਉਂਦੀ ਹੈ। ਨਾਈਟ ਵਿਜ਼ਨ ਬਹੁਤ ਸਟਰੋਂਗ ਹੈ ਇਹਦਾ। ਆਹ ਜਿਹੜੇ ਗਲਾਸਿਸ ਲੱਗੇ ਨੇ ਉੱਤੋਂ ਸੇਫਟੀ ਦੀ ਸੇਫਟੀ ਅਲੱਗ ਆ ਤੇ ਉਹਦੇ ਨਾਲ ਨਾਲ ਤੁਹਾਨੂੰ ਧੁੰਦ ਦੇ ਵਿੱਚ ਬਹੁਤ ਫਾਇਦਾ ਦੇਗਾ। ਆਹ ਦੇਖੋ ਇੱਥੇ ਫੋਮ ਲੱਗੀ ਹੋਈ ਹੈ ਪ੍ਰੋਪਰ। ਇਹੀ ਨਹੀਂ ਬਲਕਿ ਬਾਈ ਉਹਨਾਂ ਨੇ ਹੋਰ ਵੀ ਬਹੁਤ ਅਲੱਗ-ਅਲੱਗ ਚੀਜ਼ਾਂ ਰੱਖੀਆਂ ਹੋਈਆਂ। ਇੱਧਰ ਇੱਕ ਵਾਰੀ ਥੋਰੋਲੀ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਊਂਗਾ, ਤੁਹਾਡੇ ਬਹੁਤ ਕੰਮ ਆਉਣ ਵਾਲੀਆਂ ਵਾ। ਤੇ ਇਹੀ ਚੀਜ਼ਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਜਾਂ ਵੱਡੇ ਸ਼ੋਰੂਮ 'ਚ ਜਾਓਗੇ ਨਾ ਜਾਂ ਆਨਲਾਈਨ ਖਰੀਦੋਗੇ ਤਾਂ ਮੈਂ ਕਹਿੰਦਾ ਲੁੱਟ ਪਈ ਹੋਈ ਆ। ਬਾਈ ਹੁਣ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ, ਇਸ ਟਾਈਮ ਅਸੀਂ ਖੜੇ ਹਾਂ ਭਾਜੀ ਬਾਬੇ ਨਾਨਕ ਦੀ ਹੱਟੀ ਸਮਾਰਟ ਗੈਜਟਸ ਹੱਬ। ਆਪਣੇ ਕੋਲ ਇਲੈਕਟ੍ਰੋਨਿਕ ਸਮਾਰਟ ਗੈਜਟਸ ਪਏ ਹੋਏ ਨੇ, ਬਹੁਤ ਯੂਨੀਕ ਯੂਨੀਕ ਆਈਟਮਾਂ ਨੇ। ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਆਈਟਮ ਦਿਖਾਣਾ ਵਾ।
ਹੂੰ ਹੂੰ
ਸਾਡੇ ਕੋਲ ਆਹ ਦੇਖੋ, ਇੱਕ ਬਾਈਕ ਲੋਕ ਆਇਆ, ਇਹ ਬਾਈਕ ਦੇ ਹੈਂਡਲ ਦੇ ਉੱਤੇ ਲੱਗ ਜਾਂਦਾ ਜੀ।
ਇਹ ਵਾਲਾ
ਹਾਂਜੀ, ਇਹ ਬਾਈਕ ਦੇ ਹੈਂਡਲ ਉੱਤੇ ਲੱਗ ਜਾਏਗਾ। ਉਸ ਤੋਂ ਬਾਅਦ ਇਹਨੂੰ ਲੋਕ ਕਰ ਦਾਂਗੇ, ਪੂਰੀ ਹੈਵੀ ਕੁਆਲਿਟੀ ਦੇ ਵਿੱਚ ਬਾਈਕ ਉੱਥੋਂ ਦੀ ਹਿੱਲੇਗੀ ਨਹੀਂ ਜੀ।
ਇਹ ਵਾਲਾ ਬਾਈਕ ਲੌਕ ਹੈ ਜੀ, ਚੈੱਕ ਕਰੋ। ਆਹ ਲੌਕ ਲੱਗ ਗਿਆ ਇੱਥੋਂ ਦੀ ਤੇ ਤੁਸੀਂ ਆਪਣੇ ਬਾਈਕ, ਕਿਉਂਕਿ ਨਾ ਭਾਈ ਅੱਜ ਕੱਲ ਜਿਹੋ ਜਿਹਾ ਮਾਹੌਲ ਬਣਿਆ ਹੋਇਆ ਭਾਈ ਡਰ ਕੇ ਰਿਹਾ ਕਰੋ, ਕਿਉਂਕਿ ਮੋਟਰਸਾਈਕਲ ਤੁਹਾਡੇ ਬਾਹਰ ਕਦੋਂ ਚੱਕੇ ਨੇ ਸਾਨੂੰ ਵੀ ਨਹੀਂ ਪਤਾ ਲੱਗਦਾ।
ਇਹਦੇ ਨਾਲ ਦੀ ਚਾਬੀ ਬਣੀ ਨਹੀਂ ਜੀ ਅੱਜ ਤੱਕ, ਕਿਤੋਂ ਨਹੀਂ ਚਾਬੀ ਮਿਲਣੀ ਇਹਦੇ ਬਾਈਕ ਦੀ ਲੋਕ ਦੀ।
ਅੱਛਾ, ਮਤਲਬ ਕਿ ਕੋਈ ਦਾ ਉਹ ਵੀ ਨਹੀਂ ਨਿਕਲਣਾ ਨਾ, ਮਤਲਬ ਕਿ ਇਹ ਜਿਹੜੀ ਇਹਨੂੰ ਲੱਗ ਗਈ ਉਹ ਇਹਨੂੰ ਲੱਗਣੀ ਆ।
ਹਾਂਜੀ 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 ਹਾਂਜੀ, ਇਹਨੂੰ ਹੀ ਲੱਗਣੀ ਹੈ, ਹੋਰ ਇਹਦੀ ਕੋਈ ਨਾਲ ਦੀ ਚਾਬੀ ਕੋਈ ਬਣਾ ਵੀ ਨਹੀਂ ਸਕਦਾ ਜੀ।
ਆ ਦੇਖ ਸਕਦੇ ਹੋ ਬਾਈ, ਕਿਉਂਕਿ ਤੁਹਾਨੂੰ ਅੱਜ ਲੈ ਕੇ ਆਏ ਜੀ ਬਾਬੇ ਨਾਨਕ ਦੀ ਹੱਟੀ ਤੇ ਲੁਧਿਆਣਾ ਪਹੁੰਚੇ ਆ ਫੀਲਡਗੰਜ। ਬਾਈ ਕਿਹੜਾ ਬਾਜ਼ਾਰ ਕਿਹੜਾ ਪੈਂਦਾ ਇਹ?
ਇਹ ਭਾਜੀ ਫੀਲਡਗੰਜ ਕੂਚਾ ਨੰਬਰ ਸੋਲਾਂ, ਦਰਸ਼ਨ ਹਲਵਾਈ ਚੌਂਕ, ਬਿਲਕੁਲ ਵਿਚਕਾਰ ਆਪਣੀ ਦੁਕਾਨ ਹੈ ਜੀ।
ਹੂੰ ਬਿਲਕੁਲ ਵਿੱਚ ਆਹ ਦੇਖੀ ਜੋ
ਹਾਂਜੀ, ਸਾਡੇ ਕੋਲ ਸਟਾਰਟਿੰਗ ਪ੍ਰਾਈਸ ਜਿਹੜੇ ਨੇ ਪੰਜ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ। ਜਿਵੇਂ ਹੁਣ ਆਹ ਦੇਖੋਗਾ, ਐਲਈਡੀ ਨਾਈਟ ਵਿਜ਼ਨ ਵਾਲਾ ਬਲਬ ਇਹ ਇਹ ਅਸੀਂ ਤੁਸੀਂ ਅਡਾਪਟਰ ਤੇ ਲਗਾਓਗੇ, ਕਲਰਫੁੱਲ ਵਾਲਾ ਵੀ ਮਿਲ ਜਾਏਗਾ, ਵਾਈਟ ਵਾਲਾ ਵੀ ਮਿਲ ਜਾਏਗਾ।
ਪੰਜ ਵਜੇ ਸ਼ੁਰੂ ਹੋ ਗਈ।
ਇਦਾਂ ਦੀ ਸਾਡੇ ਕੋਲ ਆਈਟਮਾਂ ਮਿਲਣਗੀਆਂ। ਟੱਚ ਵਾਲੇ ਲੈਂਪ ਨੇ ਜੀ, ਸਟੱਡੀ ਲੈਂਪ ਨੇ, ਤਿੰਨ ਲਾਈਟਾਂ ਛੱਡਦਾ, ਛੇ ਘੰਟੇ ਦਾ ਬੈਟਰੀ ਬੈਕਅਪ ਹੈ ਜੀ।
ਹੂੰ
ਇਹ ਢਾਈ ਸੌ ਰੁਪਏ ਤੋਂ ਛੇ ਘੰਟੇ ਦਾ ਬੈਟਰੀ ਬੈਕਅਪ ਹੈ, ਢਾਈ ਸੌ ਰੁਪਏ ਸਟਾਰਟਿੰਗ ਪ੍ਰਾਈਸ ਹੈ।
ਛੇ ਘੰਟੇ ਦਾ, ਕੀ ਬਾਤ ਹੈ, ਕਿਆ
ਆਹ ਚੀਜ਼ ਹੈ ਜੀ ਬਹੁਤ ਹੀ ਅੱਛੀ। ਇਹ ਜਵੈਲਰੀ ਕਲੀਨਰ ਬਾਕਸ ਹੈ ਜੀ ਆਪਣੇ ਕੋਲ।
ਹਾਂ
ਇਹਦੇ ਵਿੱਚ ਅਸੀਂ ਪਾਣੀ ਪਾਣਾ ਹੈ, ਪਾਣੀ ਪਾ ਕੇ ਕੋਈ ਵੀ ਲਿਕੁਇਡ ਤੁਸੀਂ ਕੋਈ ਪਾ ਦੇਣਾ, ਉਹਦੇ ਬਾਅਦ ਆਪਣੀ ਕੋਈ ਵੀ ਜਵੈਲਰੀ ਗੋਲਡ ਦੀ ਹੈ, ਚਾਂਦੀ ਦੀ, ਉਹ ਉਸੇ ਟਾਈਮ ਹੈ ਲਿਸ਼ਕਾ ਦੇਗੀ ਪੂਰੀ।
ਹੂੰ ਹੂੰ ਕੀ ਬਾਤ ਹੈ,
ਆਹ ਦੇਖੋ, ਹੁਣ ਬਲਬ ਆ ਗਏ ਜੀ ਆਪਣੇ ਕੋਲ ਮਿਊਜ਼ਿਕ ਥ੍ਰੀ ਬਲੂਟੁੱਥ ਵਾਲੇ ਸਪੀਕਰ ਨੇ, ਨਾਲ ਇਹਦੇ ਚ ਆਰ ਜੀ ਬੀ ਲਾਈਟ ਚੱਲਦੀ ਏ। ਸੇਮ ਆ ਵੱਡਾ ਫੈਨ ਬਲਬ ਮਿਲ ਜੇਗਾ ਜੀ, ਇਹਦੇ ਵਿੱਚ ਵੀ ਬਲੂਟੁੱਥ ਸਪੀਕਰ ਏ ਔਰ ਨਾਲ ਵਿੱਚ ਇਹਦੇ ਚ ਕਲਰਫੁੱਲ ਵਾਲੀਆਂ ਲਾਈਟਾਂ ਵੀ ਚੱਲਣਗੀਆਂ।
ਲਾਈਟਾਂ ਵੀ ਚੱਲਣਗੀਆਂ।
ਆ ਹੁਣ ਵੈਕਿਊਮ ਕਲੀਨਰ ਆ ਗਏ ਨੇ ਜੀ ਆਪਣੇ ਕੋਲ।
ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਇਹ ਵਾਲੇ
ਹਾਂਜੀ, ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ ਜੀ।
ਸਾਢੇ ਤਿੰਨ ਸੌ ਤੁਹਾਨੂੰ ਵੈਕਿਊਮ ਕਲੀਨਰ ਆ ਥੋੜਾ ਵੱਡਾ ਆ ਗਿਆ ਹੈ।
ਆਹ ਭਾਜੀ ਗਾਰੰਟੀ ਦੇ ਵਿੱਚ ਏ ਔਰ ਵਿਦ ਬਲੋਰ ਵੀ ਏ, ਇਧਰੋਂ ਦੀ ਬਲੋਰ ਵੀ ਛੱਡੇਗਾ, ਇਧਰੋਂ ਦੀ ਅਸੀਂ ਕੋਈ ਵੀ ਵੈਕਿਊਮ ਸਫਾਈ ਕਰਨੀ ਉਹ ਵੀ ਛੱਡੇਗਾ।
ਹਾਂ, ਉਹ ਵੀ ਕਰੇਗਾ।
ਹਾਂਜੀ, ਕੋਰਡਲੈਸ ਬੈਟਰੀ ਦੇ ਨਾਲ ਹੈ ਔਰ ਛੇ ਮੰਥ ਦੀ ਵਾਰੰਟੀ ਹੈ ਜੀ ਇਹਦੀ।
ਛੇ ਮਹੀਨੇ ਦੀ ਵਾਰੰਟੀ ਤੁਹਾਨੂੰ ਨਾਲ ਮਿਲੇਗੀ ਜੀ। ਕੀ ਬਾਤ ਹੈ।
ਹੁਣ ਜਿਵੇਂ ਸਰਦੀਆਂ ਆ ਗਈਆਂ ਨੇ, ਆਹ ਦੇਖੋ ਆਪਣੇ ਕੋਲ ਗੀਜ਼ਰ ਆਇਆ ਜੀ, ਆ ਸੋਰੀ ਆਪਣੇ ਕੋਲ ਹੀਟਰ ਆਇਆ।
ਹੂੰ ਅੱਛਾ, ਹੀਟਰ।
ਹੀਟਰ ਜਿਹੜੇ ਨੇ ਨਾ, ਅੱਜ ਕੱਲ ਹੀਟਰ ਅਸੀਂ ਤਾਰਾਂ ਲਾਉਂਦੇ ਆ, ਤਾਰਾਂ ਸੜ ਜਾਂਦੀਆਂ ਨੇ ਜੀ, ਆਪਣੇ ਘਰ ਦੇ ਵਿੱਚ ਪਟਾਕੇ ਪੈ ਜਾਂਦੇ।
ਹੂੰ ਹੂੰ ਹੂੰ
ਇਹ ਸਿੱਧਾ ਪਲੱਗ ਦੇ ਵਿੱਚ ਲਗਾਉਣਾ ਹੈ, ਅੱਠ ਬਾਈ ਦਸ ਦੇ ਰੂਮ ਨੂੰ ਪੂਰਾ ਫੁੱਲ ਹੀਟ ਦੇਗਾ।
ਅੱਛਾ, ਮਤਲਬ ਕਿ ਉੱਥੇ ਲਾ ਦਈਏ ਆਪਾਂ ਤੇ ਰੂਮ ਹੀਟਰ।
ਹਾਂਜੀ ਹਾਂਜੀ, ਇੱਥੋਂ ਦੀ ਉਹਨੇ ਬਲੋਰ ਮਾਰੀ ਜਾਣਾ, ਗਰਮ ਅੱਗ ਹਵਾ ਛੱਡਦਾ ਪੂਰੀ। ਇੱਥੋਂ ਟੈਂਪਰੇਚਰ ਤੁਸੀਂ ਕੰਟਰੋਲ ਵੀ ਕਰ ਸਕਦੇ ਹੋ।
ਕਹਿਣ ਦਾ ਭਾਵ ਕਿ ਤੁਹਾਡੇ ਜੇ ਘਰ ਦੇ ਵਿੱਚ ਬੱਚੇ ਵੀ, ਤੁਸੀਂ ਉਹ ਤੋਂ ਬਚਾਅ ਕਰਦੇ ਹੋ ਕਿ ਥੱਲੇ ਰੱਖਿਆ ਹੁੰਦਾ ਉਹ ਥੋੜਾ ਬੱਚਿਆਂ ਬੱਚਿਆਂ ਦਾ ਖਤਰਾ ਹੁੰਦਾ।
ਹਾਂਜੀ, ਖਤਰਾ ਹੁੰਦਾ ਹੈ।
ਸੋ ਤੁਸੀਂ ਸਿਰਫ ਇਹਨੂੰ ਇਦਾਂ ਲਾ ਰਹੇ ਹੋ ਤਾਂ ਤੁਹਾਡੇ ਕਮਰੇ ਨੂੰ ਹੀਟ ਰਹੇਗਾ, ਹੀਟਰ ਆ ਗਿਆ
ਅੱਠ ਬਾਈ ਦਸ ਦੇ ਰੂਮ ਨੂੰ ਪੂਰਾ ਐਨ ਹੀਟਰ ਦੇਗਾ ਜੀ।
ਕੀ ਬਾਤ ਹੈ ਯਾਰ।
ਉਸ।